ਕਿੰਨੀ ਚੰਗੀ ਰੂਹ ਸੀ ਤੇ ਜਾਣ ਲੱਗਿਆਂ ਵੀ ਲੋਕਾਂ ਨੂੰ ਜਿਹੜਾ ਸੁਨੇਹਾ ਦੇ ਗਏ ਕਿ ਆਪਣੀਆਂ ਅੱਖਾਂ ਦਾਨ ਕਰਕੇ ਕਿਸੇ ਹੋਰ ਦਾ ਜੀਵਤ ਕਰ ਗਏ ਜੀਵਨ। ਕੀ ਫੈਸਲਾ ਕਿੱਦਾਂ ਦਾ ਲੱਗਿਆ ਤੁਹਾਨੂੰ?
ਫੈਸਲਾ ਇਹਨਾਂ ਦਾ ਬਹੁਤ ਵਧੀਆ ਜੀ। ਇੱਕ ਬਹੁਤ ਹੀ ਨੇਕ ਇਨਸਾਨ ਸਨ। ਇਹ ਸਾਡੇ ਬਹੁਤ ਸਤਿਕਾਰਯੋਗ ਇੰਜੀਨੀਅਰ ਸਰਦਾਰ ਰਘਬੀਰ ਸਿੰਘ ਜੀ ਬਹਿਲ, ਜੋ ਕਿ ਬਿਜਲੀ ਬੋਰਡ ਚੋਂ ਬਤੌਰ ਐਡੀਸ਼ਨਲ ਸੁਪਰਇੰਟੈਂਡੈਂਟ ਇੰਜੀਨੀਅਰ ਰਿਟਾਇਰ ਹੋਏ ਨੇ।
ਅੰਕਲ, ਇਹ ਕਿਸ ਤਰੀਕੇ ਦਾ ਫੈਸਲਾ ਲੱਗਿਆ ਤੁਹਾਨੂੰ ਵੀ ਅੱਖਾਂ ਡੋਨੇਟ ਕਰਕੇ ਚੱਲੇ ਆ?
ਬਹੁਤ ਚੰਗਾ ਫੈਸਲਾ, ਬਹੁਤ ਚੰਗਾ, ਬਹੁਤ ਬੜੀ ਸੇਵਾ ਹੈ। ਬਹੁਤ ਹੀ ਸੇਵਾ ਅੱਛੀ ਹੈ। ਸਾਰੇ ਅੰਗ ਡੋਨੇਟ ਕਰ ਦੇਣੇ ਚਾਹੀਦੇ। ਸਰੀਰ ਦਾ ਕੀ ਹੈ, ਉਸਨੇ ਤਾਂ ਸੜ ਜਾਣਾ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਵੀਨ ਕੌਰ। ਅੱਜ ਅਸੀਂ ਅੰਤਿਮ ਅਰਦਾਸ ਤੇ ਮੌਜੂਦ ਹਾਂ ਉਹਨਾਂ ਦੀ ਜਿਨ੍ਹਾਂ ਨੇ ਕਿ ਆਪਣਾ ਜੀਵਨ ਸਮਾਪਤ ਹੁੰਦਿਆਂ ਹੀ ਇੱਕ ਹੋਰ ਜੀਵਨ, ਇੱਕ ਹੋਰ ਸਰੀਰ ਨੂੰ ਨਵੀਂ ਜ਼ਿੰਦਗੀ ਦੇ ਦਿੱਤੀ। ਬਿਲਕੁਲ ਜੇਕਰ ਗੱਲਬਾਤ ਕੀਤੀ ਜਾਵੇ, ਇਨਸਾਨ ਦਾ ਸਰੀਰ ਜਿਹੜਾ ਕਿ ਇੱਕ ਰਾਖ ਬਣ ਜਾਂਦਾ ਹੈ, ਪਰ ਜਿਹੜੇ ਸਾਡੇ ਅੰਗ ਨੇ ਮਰਨ ਤੋਂ ਬਾਅਦ ਕੰਮ ਤਾਂ ਨਹੀਂ ਆਉਂਦੇ, ਪਰ ਜੇਕਰ ਤੁਸੀਂ ਡੋਨੇਸ਼ਨ ਕਰਦੇ ਹੋ ਤਾਂ ਉਹੀ ਅੰਗ ਕਿਸੇ ਹੋਰ ਦੇ ਸਰੀਰ ਦੇ ਵਿੱਚ ਜੀਵਤ ਰਹਿਣਗੇ। ਤਾਂ ਸਾਡੇ ਨਾਲ ਇਸ ਵੇਲੇ ਬਹੁਤ ਸਾਰੇ ਲੋਕ ਮੌਜੂਦ ਨੇ ਜਿਹੜੇ ਕਿ ਬਹੁਤ ਜ਼ਿਆਦਾ ਪ੍ਰੇਰਿਤ ਹੋ ਰਹੇ ਨੇ ਇਸ ਚੀਜ਼ ਤੋਂ, ਕਿਉਂਕਿ ਡੋਨੇਸ਼ਨਸ ਜਿਹੜੀਆਂ ਨੇ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਵੀ ਰਹੀਆਂ ਨੇ, ਪਰ ਅੱਖਾਂ ਡੋਨੇਟ ਕਰਨੀਆਂ, ਕਿਸੇ ਨੂੰ ਆਪਣੇ ਉਹ ਅੰਗ ਦੇ ਜਾਣਾ ਜਿਸਨੇ ਕਿ ਸਾਰੀ ਜ਼ਿੰਦਗੀ ਅੱਗੇ ਨਾਲ ਹੀ ਜਾਣਾ ਹੈ। ਤਾਂ ਇਸ ਟਾਈਮ ਅਸੀਂ ਮੌਜੂਦ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਅੰਤਿਮ ਅਰਦਾਸ ਚੱਲ ਰਹੀ ਹੈ ਰਿਟਾਇਰਡ ਇੰਜੀਨੀਅਰ ਰਘਬੀਰ ਸਿੰਘ ਬਹਿਲ ਜੀ ਦੀ, ਜਿਨ੍ਹਾਂ ਨੇ ਕਿ ਆਪਣੀਆਂ ਅੱਖਾਂ ਡੋਨੇਟ ਕੀਤੀਆਂ ਤੇ ਪੁਨਰਜੋਤ ਸੁਸਾਇਟੀ ਦੇ ਵੱਲੋਂ ਇਹ ਜਿਹੜੀ ਸੇਵਾ ਨਿਭਾਈ ਗਈ। ਤਾਂ ਕੀ ਖਾਸੀਅਤ ਸੀ, ਆਖਿਰ ਕਿਉਂ ਸੁਸਾਇਟੀ ਵਾਸਤੇ ਇੰਨਾ ਸੋਚਿਆ, ਗੱਲਬਾਤ ਕਰਦੇ ਹਾਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਇਹੋ ਜਿਹੀ ਰੂਹ ਸੀ ਜੋ ਕਿ ਰੋਟਰੀ ਕਲੱਬ ਦੇ ਵਿੱਚ ਵੀ ਕੰਮ ਉਹਨਾਂ ਨੇ ਕੀਤਾ ਤੇ ਰਿਟਾਇਰਡ ਇੰਜੀਨੀਅਰ ਸੀਗੇ ਇੱਕ Punjab State Power Corporation Limited, ਯਾਨੀ ਕਿ PSPCL ਦੇ ਵਿੱਚ ਇਹਨਾਂ ਨੇ ਲੰਬੀ ਸੇਵਾ ਨਿਭਾਈ। ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਨਮਾਨਿਤ ਹੋ ਰਹੇ ਨੇ ਜਿਹੜੇ ਨੇ ਜਿਨ੍ਹਾਂ ਨੂੰ ਕਿ ਇੰਜੀਨੀਅਰ ਰਘਬੀਰ ਸਿੰਘ ਬਹਿਲ ਜੀ, ਜੋ ਇਸ ਵੇਲੇ ਇਸ ਸੰਸਾਰ ਤੇ ਤਾਂ ਨਹੀਂ ਹੈ ਪਰ ਆਪਣੀਆਂ ਅੱਖਾਂ ਦੇ ਨਾਲ ਜੀਵਤ ਨੇ। ਬਿਲਕੁਲ ਆਪਣੀਆਂ ਅੱਖਾਂ ਕਿਸੇ ਨੂੰ ਡੋਨੇਟ ਕਰਕੇ ਗਏ ਨੇ ਜਿਸ ਨੂੰ ਇੱਕ ਨਵਾਂ ਜੀਵਨ ਮਿਲਿਆ ਹੈ। ਤਾਂ ਉਹਨਾਂ ਦੇ ਕੰਮਾਂ ਤੇ ਗੱਲਬਾਤ ਕੀਤੀ ਜਾਵੇ, ਜੇ ਤੁਸੀਂ ਸਨਮਾਨ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਮਿਲੇ ਹੋਏ ਹੈ, ਜਿਨ੍ਹਾਂ ਨੇ ਕਿ ਇੱਕ ਸੀਨੀਅਰ ਇੰਜੀਨੀਅਰ ਦੇ ਤੌਰ ਤੇ PSPCL ਦੇ ਵਿੱਚ ਸੇਵਾ ਨਿਭਾਈ, ਕਈਆਂ ਦੇ ਘਰਾਂ ਦੇ ਵਿੱਚ ਜਿਹੜੀ ਹੈ ਬੱਤੀ ਯਾਨੀ ਕਿ ਲਾਈਟ ਪਹੁੰਚਾਈ ਔਰ ਬਹੁਤ ਸਾਰੇ ਘਰਾਂ ਦੇ ਵਿੱਚ ਇਹਨਾਂ ਦੀ ਯਾਦ ਵੀ ਬਣੀ। ਔਰ ਇਸ ਦੇ ਨਾਲ ਜੇਕਰ ਗੱਲਬਾਤ ਕੀਤੀ ਜਾਵੇ, ਇਹਨਾਂ ਦੇ ਪ੍ਰਿੰਸੀਪਲ ਇਹ ਸੀ ਸਰਵਿਸ ਅਬਵ ਸੈਲਫ, ਬਿਲਕੁਲ ਆਪਣੇ ਤੋਂ ਉੱਪਰ ਉੱਠ ਕੇ ਸਰਵਿਸ ਕੀਤੀ ਔਰ ਇਸ ਦੇ ਨਾਲ ਹੀ ਆਪਣੀਆਂ ਅੱਖਾਂ ਜਿਹੜੀਆਂ ਨੇ ਆਪਣੇ ਮਰਨ ਤੋਂ ਬਾਅਦ ਡੋਨੇਟ ਕਰਨ ਦਾ ਫੈਸਲਾ ਲਿੱਤਾ, ਜਿਸ ਦੇ ਵਿੱਚ ਕਿ ਜਿਹੜੀ ਇਹਨਾਂ ਨੇ ਵਿਜ਼ਨ ਦਿੱਤੀ ਹੈ ਟੂ ਕਾਰਨੀਅਲ ਬਲਾਈਂਡ ਇੰਡੀਵਿਜੂਅਲਸ ਔਰ ਇਸ ਦੇ ਨਾਲ ਇਹ ਡੋਨੇਟਡ ਆਪਣੀਆਂ ਪਹਿਲਾਂ ਵੀ ਡੋਨੇਸ਼ਨ ਜਿਹੜੀ ਇਹਨਾਂ ਦੀ ਕਰ ਰਹੀ ਹੈ, ਜਿਹੜੀ ਕਿ ਇਹਨਾਂ ਨੇ ਆਪਣੇ ਪਿਤਾ ਜੀ ਦੀ, ਆਪਣੀ ਪਤਨੀ ਦੀ, ਆਪਣੇ ਬੇਟੇ ਦੀ, ਤਾਂ ਬਹੁਤ ਵੱਡੀ ਸੇਵਾ ਹੈ ਸੁਸਾਇਟੀ ਵਾਸਤੇ। ਸਿਰਫ ਇੱਕ ਨਹੀਂ, ਕਈ ਜੀਵਨ ਜਿਹੜੇ ਨੇ ਇਹਨਾਂ ਦੇ ਇਹ ਸੇਵਾ ਦੇ ਨਾਲ ਜੀਵਿਤ ਹੋ ਚੁੱਕੇ ਨੇ। ਤਾਂ ਇਹਨਾਂ ਨੂੰ ਜਿਹੜਾ ਕਿ ਜਿਸ ਵੇਲੇ ਡਾਕਟਰ ਰਮੇਸ਼ ਦੇ ਪੇਸ਼ੈਂਟ ਰਹੇ, ਕਰੀਬੀ ਪੇਸ਼ੈਂਟ ਹੋਣ ਦੇ ਨਾਲ ਨਾਲ ਜਦੋਂ ਡਾਕਟਰ ਰਮੇਸ਼ ਨੇ ਇਹਨਾਂ ਦਾ ਇੱਕ ਸਰਜਰੀ ਕੀਤੀ, ਤਾਂ ਉਹਨਾਂ ਨਾਲ ਇਹ ਲੱਗਿਆ ਵੀ ਇੱਕ ਜਿਹੜਾ ਇਹ ਮੌਕਾ ਚੱਲ ਰਿਹਾ, ਜੋ ਇਹ ਮੂਵਮੈਂਟ ਚੱਲ ਰਿਹਾ, ਇੱਕ ਸਪਿਰਚੁਅਲ ਮੂਵਮੈਂਟ ਹੈ, ਕਿਉਂਕਿ ਬਹੁਤ ਘੱਟ ਹੁੰਦੇ ਨੇ ਲੋਕ ਜਿਹੜੇ ਕਿ ਸੇਵਾ ਕਰਨ ਕਿਸੇ ਵਾਸਤੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਇੱਕ ਮਹਾਦਾਨ ਦੀ ਹੈ, ਇੱਕ ਜਿਵੇਂ ਉਹਨਾਂ ਨੇ ਜੋ ਸੇਵਾ ਸਮਾਜ ਦੇ ਵਿੱਚ ਨਿਭਾਈ ਹੈ, ਤਾਂ ਪੁਨਰਜੋਤ I bank society ਦੇ ਵੱਲੋਂ ਵੀ ਇਸ ਦੇ ਵਿੱਚ ਆਪਣਾ ਉਪਰਾਲਾ ਕੀਤਾ ਗਿਆ। ਤਾਂ ਅੱਜ ਬਹੁਤ ਸਾਰੇ ਲੋਕ ਉਹਨਾਂ ਦੀ ਯਾਦ ਦੇ ਵਿੱਚ ਸ਼ਿਰਕਤ ਹੋਣ ਤਾਂ ਪਹੁੰਚੇ ਹੈ, ਪਰ ਜਿੱਥੇ ਉਹਨਾਂ ਦੀ ਯਾਦ ਦੇ ਵਿੱਚ ਸ਼ਿਰਕਤ ਹੋ ਰਹੀ ਹੈ ਔਰ ਉੱਥੇ ਹੀ ਦੂਜੇ ਪਾਸੇ ਇਹ ਵੀ ਦੇਖਣਗੇ ਕਿ ਆਖਿਰ ਇਹ ਜਿਹੜੇ ਇੰਜੀਨੀਅਰ ਰਘਬੀਰ ਸਿੰਘ ਬਹਿਲ ਹੈ, ਜੋ ਸਿਰਫ ਜੀਵਿਤ ਹੋ ਕੇ ਨਹੀਂ, ਮਰਨ ਤੋਂ ਬਾਅਦ ਵੀ ਆਪਣੀ ਅੱਖਾਂ ਦਾਨ ਕਰਨ ਦੇ ਨਾਲ ਨਾਲ ਕਈ ਜ਼ਿੰਦਗੀਆਂ ਜਿਹੜੀਆਂ ਨੇ ਨਵੀਆਂ ਕਰ ਗਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਇਹਨਾਂ ਦੀ ਅੰਤਿਮ ਅਰਦਾਸ ਤੇ ਜਦੋਂ ਸਾਰੇ ਪਹੁੰਚੇ ਆ ਤੇ ਪੋਸਟਰ ਦੇਖ ਕੇ ਲੱਗ ਰਿਹਾ ਪਤਾ ਵੀ ਕਿੰਨੀ ਚੰਗੀ ਰੂਹ ਸੀ, ਤੇ ਜਾਣ ਲੱਗਿਆਂ ਵੀ ਲੋਕਾਂ ਨੂੰ ਜਿਹੜਾ ਸੁਨੇਹਾ ਦੇ ਗਏ ਕਿ ਆਪਣੀਆਂ ਅੱਖਾਂ ਦਾਨ ਕਰਕੇ ਕਿਸੇ ਹੋਰ ਦਾ ਜੀਵਤ ਕਰ ਗਏ ਜੀਵਨ। ਕੀ ਕੀ ਫੈਸਲਾ ਕਿੱਦਾਂ ਦਾ ਲੱਗਿਆ ਤੁਹਾਨੂੰ?
ਫੈਸਲਾ ਇਹਨਾਂ ਦਾ ਬਹੁਤ ਵਧੀਆ ਜੀ। ਇੱਕ ਬਹੁਤ ਹੀ ਨੇਕ ਇਨਸਾਨ ਸਨ। ਇਹ ਸਾਡੇ ਬਹੁਤ ਸਤਿਕਾਰਯੋਗ ਇੰਜੀਨੀਅਰ ਸਰਦਾਰ ਰਘਬੀਰ ਸਿੰਘ ਜੀ ਬਹਿਲ, ਜੋ ਕਿ ਬਿਜਲੀ ਬੋਰਡ ਚੋਂ ਬਤੌਰ ਐਡੀਸ਼ਨਲ ਸੁਪਰਇੰਟੈਂਡੈਂਟ ਇੰਜੀਨੀਅਰ ਰਿਟਾਇਰ ਹੋਏ ਨੇ, ਔਰ ਸਾਡੇ ਪੈਨਸ਼ਨਰ ਸੈਂਟਰ ਜੋ ਕਿ Ludhiana ਇੱਥੇ ਬਣਿਆ ਪੈਨਸ਼ਨਰਾਂ ਦੀ ਭਲਾਈ ਦੀ, ਉਹਦੇ ਬਹੁਤ ਦੇਰ ਜਨਰਲ ਸਕੱਤਰ ਰਹੇ ਨੇ। ਮੈਂ ਅੱਜ ਕੱਲ੍ਹ ਚੇਅਰਮੈਨ ਅਤੇ ਪੈਨਸ਼ਨ ਵਿਭਾਗ ਦਾ। ਮੈਂ ਇਹਨਾਂ ਨੂੰ ਨਿੱਜੀ ਤੌਰ ਤੇ ਬਹੁਤ ਚੰਗੀ ਤਰ੍ਹਾਂ ਜਾਣਦਾ ਔਰ ਇੱਕ ਬਹੁਤ ਨੇਕ ਇਨਸਾਨ ਸਨ। ਲੋਕਾਂ ਦੇ ਦੁੱਖ ਸੁੱਖ ਵਿੱਚ ਹਰ ਵੇਲੇ ਸ਼ਾਮਲ ਹੁੰਦੇ ਸਨ ਔਰ ਕਿਸੇ ਦਾ ਦੁੱਖ ਕੋਈ ਹੁੰਦਾ ਸੀ, ਉਸ ਨੂੰ ਆਪਣਾ ਸਮਝ ਕੇ ਇਹ ਬਰਦਾਸ਼ਤ ਕਰਦੇ ਸੀਗੇ ਔਰ ਨਾਲ ਉਸ ਦੇ ਹਰ ਸਹਿਯੋਗ ਦਿੰਦੇ ਸੀ। ਅੱਜ ਇਹਨਾਂ ਦੇ ਜਾਣ ਨਾਲ ਸਾਨੂੰ ਜੋ ਘਾਟਾ ਪਿਆ ਹੈ, ਉਹ ਕਦੇ ਪੂਰਾ ਨਹੀਂ ਹੋ ਸਕਦਾ। ਪਰਿਵਾਰ ਨੂੰ ਤਾਂ ਘਾਟਾ ਪਿਆ ਹੀ ਪਿਆ, ਲੇਕਿਨ ਜੋ ਸਾਨੂੰ ਸਾਥੀਆਂ ਨੂੰ ਘਾਟਾ ਪਿਆ ਹੈ, ਉਹ ਅਸੀਂ ਬਹੁਤ ਮਹਿਸੂਸ ਕਰ ਰਹੇ ਹਾਂ, ਕਿਉਂਕਿ ਹਰ ਜਗ੍ਹਾ ਤੇ ਸਾਨੂੰ ਉਹਨਾਂ ਨੇ ਗਾਈਡ ਕੀਤਾ ਹੈ। ਕੋਈ ਸਾਡਾ ਕਿਸੇ ਕਿਸਮ ਦਾ ਫੰਕਸ਼ਨ ਹੁੰਦਾ ਸੀ, ਉਹਦੇ 'ਚ ਵੱਧ ਚੜ੍ਹ ਕੇ ਸ਼ਾਮਲ ਹੁੰਦੇ ਸੀ ਔਰ ਸਾਨੂੰ ਬਹੁਤ ਨੇਕ ਸਲਾਹ ਦਿੰਦੇ ਸੀ। ਅੱਜ ਸਾਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਇੱਕ ਸਾਡੇ ਬਹੁਤ ਹੀ ਨੇਕ ਇਨਸਾਨ, ਸ਼ਰੀਫ ਇਨਸਾਨ ਔਰ ਇਮਾਨਦਾਰ ਇਨਸਾਨ ਤੋਂ ਵਾਂਝੇ ਹੋ ਗਏ ਹਾਂ ਔਰ ਸਾਡੇ ਮਨ ਨੂੰ ਇਸ ਚੀਜ਼ ਦਾ ਬਹੁਤ ਹੀ ਦੁੱਖ ਲੱਗ ਰਿਹਾ ਹੈ। ਪਰਿਵਾਰ ਨੂੰ ਤਾਂ ਦੁੱਖ ਹੈ ਹੀ, ਲੇਕਿਨ ਅਸੀਂ ਪਰਿਵਾਰ ਨਾਲ ਇਸ ਦੁੱਖ ਦੀ ਘੜੀ ਵਿੱਚ ਸਾਥ ਦਿੰਦੇ ਹਾਂ ਔਰ ਉਹਨਾਂ ਹਰ ਤਰ੍ਹਾਂ ਦਾ ਦੁੱਖ ਦੀ ਘੜੀ ਵਿੱਚ ਉਹਨਾਂ ਮਹਿਸੂਸ ਕਰਦੇ ਪਰਿਵਾਰ ਦਾ ਸਹਿਯੋਗ ਕਰਦੇ ਹਾਂ। ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਉਹਨਾਂ ਦੀ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਹਮੇਸ਼ਾ ਜਗ੍ਹਾ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਯਾਦਾਂ ਨੇ ਉਹ ਰਹਿ ਜਾਂਦੀਆਂ ਨੇ, ਇਨਸਾਨ ਚਲਾ ਜਾਂਦਾ, ਪਰ ਮੈਨੂੰ ਲੱਗਦਾ ਵੀ ਇਹਨਾਂ ਦੇ ਜਾਣ ਦੇ ਨਾਲ ਇਹਨਾਂ ਨੇ ਜਿਹੜੀ ਆਪਣੀ ਅੱਖਾਂ ਦਾਨ ਕਰਨ ਦਾ ਫੈਸਲਾ ਲਿੱਤਾ ਹੈ, ਉਹ ਸ਼ਾਇਦ ਕਿਸੇ ਹੋਰ ਦੀ ਸਰੀਰ ਦੇ ਵਿੱਚ ਜੀਵਤ ਰਹੇਗਾ, ਉਸੇ ਅੱਖਾਂ ਨਾਲ ਉਹ ਦੇਖ ਸਕਦੇ ਹੈ।
ਸਰ ਰਘਵੀਰ ਸਿੰਘ ਜੀ ਬਹਿਲ ਇੱਕ ਬਹੁਤ ਹੀ ਵਧੀਆ ਇਨਸਾਨ ਸੀ।
ਉਹਨਾਂ ਨੇ ਹਰ ਪਾਸੇ ਆਪਣਾ ਪਿਆਰ ਹੀ ਵੰਡਿਆ। ਕਦੇ ਕਿਸੇ ਨਾਲੋਂ ਮੈਂ ਅੱਜ ਤੱਕ ਸਾਡੇ 15-20 ਸਾਲ ਦਾ ਤਜਰਬਾ ਇਹਨਾਂ ਨਾਲ, ਕਦੇ ਇਹਨਾਂ ਨੇ ਕੋਈ ਗੁੱਸਾ ਗਿਲਾ ਨਹੀਂ ਕੀਤਾ। Senior citizen welfare association Ludhiana ਦੇ ਵੀ ਇਹ ਸਰਗਰਮ ਮੈਂਬਰ ਸੀ। ਅਸੀਂ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਸਾਹਨੇਵਾਲਾ ਵੱਲੋਂ ਇਹਨਾਂ ਨੂੰ ਮੈਂ ਬਤੌਰ ਪ੍ਰਧਾਨ, ਅਸੀਂ ਇਹਨਾਂ ਨੂੰ ਮਿਲਦੇ ਰਹੇ ਹਾਂ, ਸਾਡੇ ਵਿੱਚ ਆਉਂਦੇ ਰਹੇ ਨੇ ਤੇ ਇੱਕ ਬਹੁਤ ਵਧੀਆ ਇਨਸਾਨ ਸੀ। ਔਰ ਜਾਣ ਲੱਗੇ ਆ ਜਿਹੜਾ ਉਹ ਕਰਕੇ ਗਿਆ, ਉਹ ਵੀ ਇੱਕ ਬਹੁਤ ਵੱਡੀ ਮਿਸਾਲ ਹੈ। ਉਹਨਾਂ ਨੇ ਆਪਣੀਆਂ ਅੱਖਾਂ ਦਾਨ ਕੀਤੀਆਂ ਕਿਸੇ ਨੂੰ ਹੋਰ, ਉਹਨਾਂ ਦੀਆਂ ਅੱਖਾਂ ਨਾਲ ਦੇਖਾਂਗੇ, ਸ਼ਾਇਦ ਉਹ ਅੱਖਾਂ ਸਾਨੂੰ ਵੀ ਦੇਖ ਲੈਣ ਕਦੇ। ਇਹ ਬਹੁਤ ਵੱਡਾ ਉਹਨਾਂ ਦਾ ਬਹੁਤ ਵੱਡਾ ਵਧੀਆ ਕੰਮ ਸੀ, ਨੇਕ ਕੰਮ ਹੈ ਜਿਹੜਾ ਉਹ ਜਾਣ ਲੱਗੇ ਕਰਦੇ।
ਜੀ ਜੀ।
ਬਸ ਮੈਂ ਤਾਂ ਇਹੀ ਲਫ਼ਜ਼ ਕਹੂੰਗਾ ਵੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਅੰਕਲ, ਇਹ ਕਿਸ ਤਰੀਕੇ ਦਾ ਫੈਸਲਾ ਲੱਗਿਆ ਤੁਹਾਨੂੰ ਵੀ ਅੱਖਾਂ ਡੋਨੇਟ ਕਰਕੇ ਚੱਲੇ ਆ? ਇੱਕ
ਬਹੁਤ ਚੰਗਾ ਫੈਸਲਾ, ਬਹੁਤ ਚੰਗਾ, ਬਹੁਤ ਬੜੀ ਸੇਵਾ ਹੈ, ਬਹੁਤ ਹੀ ਸੇਵਾ ਅੱਛੀ ਹੈ।
ਜੀ ਜੀ। ਤੁਸੀਂ ਕਿਵੇਂ ਜਾਣਦੇ ਸੀ ਇਹਨਾਂ ਨੂੰ, ਕਿਸ ਤਰੀਕੇ ਦਾ ਇਨਸਾਨ ਸੀ?
ਇਹ ਸੀਨੀਅਰ ਸਿਟੀਜ਼ਨਸ ਐਸੋਸੀਏਸ਼ਨ ਦੇ ਮੈਂਬਰ ਸੀ, ਮੈਂ ਵੀ ਮੈਂਬਰ ਹੈਗਾ।
ਜੀ
ਉਹ ਰੋਟਰੀ ਦੇ ਮੈਂਬਰ ਸੀ, ਮੈਂ ਵੀ ਰੋਟਰੀ ਦਾ ਮੈਂਬਰ ਹੈਗਾ ਤੇ ਅਸੀਂ we are very close to each other.
ਜੀ ਜੀ। ਤੇ ਕਦੀ ਤੁਹਾਡੇ ਨਾਲ ਗੱਲਾਂ ਕੀਤੀਆਂ ਹੁਣ ਵੀ ਇਹ ਚੀਜ਼ ਸਾਰਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਕੀਤਾ ਹੋਵੇ ਵੀ ਮੈਂ ਫੈਸਲਾ ਲਿੱਤਾ ਹੈ, ਤੁਸੀਂ ਵੀ ਸੋਚੋ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਉਹਨਾਂ ਨਾਲ ਨਹੀਂ ਸੀ ਹੋਈ, ਲੇਕਿਨ ਇਹ ਦੇਖ ਕੇ, ਪੜ੍ਹ ਕੇ ਬੜਾ ਚੰਗਾ ਲੱਗਾ, ਬਹੁਤ ਚੰਗਾ ਲੱਗਾ।
ਜੀ ਜੀ। ਕਰਨਾ ਚਾਹੀਦਾ ਸਾਰਿਆਂ ਨੂੰ, ਕਿਉਂਕਿ ਇਨਸਾਨ ਦਾ ਸਰੀਰ ਨਾਲ ਨਹੀਂ ਜਾਣ ਵਾਲਾ, ਪਰ ਅੰਗ ਜਿਹੜੇ ਨੇ ਕਿਸੇ ਨੂੰ ਮਿਲ ਸਕਦੇ ਨੇ।
ਬਿਲਕੁਲ ਕਰਨਾ, ਬਿਲਕੁਲ ਬਿਲਕੁਲ ਬਿਲਕੁਲ, ਸਾਰੇ ਅੰਗ ਡੋਨੇਟ ਕਰ ਦੇਣੇ ਚਾਹੀਦੇ।
ਜੀ
ਸਰੀਰ ਦਾ ਕੀ ਹੈ, ਉਸਨੇ ਤਾਂ ਸੜ ਜਾਣਾ।
ਜੀ। ਕਿੱਦਾਂ ਦਾ ਲੱਗਿਆ ਆਂਟੀ ਜੀ ਇਹ ਫੈਸਲਾ? ਦੇਖਿਆ ਜਾਵੇ ਵੀ ਜੀਵਨ ਸਾਡਾ ਸਾਡੇ ਨਾਲ ਨਹੀਂ ਰਹਿਣਾ, ਸਰੀਰ ਸਾਡਾ ਨਾਲ ਨਹੀਂ ਜਾਣਾ, ਪਰ ਇਹ ਅੱਖਾਂ ਦਾਨ ਜਿਹੜੀਆਂ ਨੇ ਕਿਸੇ ਦਾ ਜੀਵਨ ਅੱਗੇ ਵਧਾ ਸਕਦੀਆਂ ਨੇ, ਕਿਸ ਤਰੀਕੇ ਦਾ ਲੱਗਿਆ?
ਇਹ ਸਾਨੂੰ ਤੁਹਾਡਾ ਉਪਰਾਲਾ ਬਹੁਤ ਹੀ ਅੱਛਾ ਲੱਗਿਆ ਹੈ। ਇਹ ਸੰਸਥਾਵਾਂ ਬਹੁਤ ਚਲਾ ਰਹੇ ਹੋ ਤੁਸੀਂ, ਬਹੁਤ ਹੀ ਅੱਛਾ ਹੈ। ਅਸੀਂ ਅਗਰ ਡੈਡ ਹੁੰਦੇ ਹਾਂ ਤੇ ਸਾਡਾ ਕੋਈ ਵੀ ਅੰਗ ਮਤਲਬ ਜਿਕਨ ਤੁਹਾਡੇ ਕਿਸੇ ਵੀ ਕੰਮ ਆ ਸਕਦਾ, ਆਈਜ਼ ਵਗੈਰਾ ਜੋ ਵੀ, ਤੇ ਅਸੀਂ ਡੋਨੇਟ ਕਰਨੇ ਨੂੰ ਤਿਆਰ ਹਾਂ ਜੀ।
ਜੀ।
ਠੀਕ ਹੈ ਜੀ।
ਅੱਜ ਕੱਲ੍ਹ ਡੋਨੇਸ਼ਨਸ ਜਿਹੜੀਆਂ ਨੇ ਲੋਕ ਸ਼ੁਰੂ ਤਾਂ ਹੋ ਚੁੱਕੇ ਨੇ, ਪਰ ਇੱਕ ਡਰ ਜਿਹੜਾ ਫੈਮਿਲੀ ਦੇ ਮਨ ਦੇ ਵਿੱਚ ਰਹਿ ਜਾਂਦਾ, ਪਰ ਇਹ ਜਿਹੜਾ ਫੈਸਲਾ।
ਉਹ ਅਸੀਂ ਆਪਣੀ ਫੈਮਿਲੀ ਨੂੰ ਕਹਿ ਕੇ ਜਾਵਾਂਗੇ ਨਾ ਕਿ ਇਹ ਸਾਡਾ ਆਪਣਾ ਫੈਸਲਾ ਹੈਗਾ ਨਾ, ਤੇ ਮਤਲਬ ਅਸੀਂ ਕੀ ਕਰਾਂਗੇ, ਤੁਸੀਂ ਸਾੜ ਦੋਗੇ ਤੇ ਕਿਸੇ ਦੇ ਕੰਮ ਆ ਜਾਣ, ਕੋਈ ਸਾਡੀ ਅੱਖਾਂ ਨਾਲ ਦੂਜਾ ਵੀ ਦੇਖੇ ਤੇ ਬਹੁਤ ਅੱਛਾ ਹੈ, ਕਿਉਂਕਿ ਅਸੀਂ ਤੇ ਜੀਵਨ ਜੀਣਾ ਜੀ ਲਿਆ ਜੀ ਲਿਆ, ਬਾਕੀ ਅੱਗੋਂ ਦੁਨੀਆ ਦੂਸਰੇ ਲੋਕ ਵੀ ਦੇਖਣ ਨਾ।
ਜੀ ਜੀ ਜੀ। ਹੂੰ ਜੀ ਜੀ।
ਬਸ ਇੰਨਾ ਕਵਾਂਗੀ, ਧੰਨਵਾਦ ਜੀ।
ਤਾਂ ਇਹ ਸੀ ਨੇਕ ਰੂਹ ਇੰਜੀਨੀਅਰ ਰਘਬੀਰ ਸਿੰਘ ਬਹਿਲ, ਜਿਨ੍ਹਾਂ ਦੇ ਕਰੀਬੀਆਂ ਨੇ ਅੱਜ ਸਾਡੇ ਨਾਲ ਆਪਣੇ ਜਿਹੜੀ ਹੈ ਦੁੱਖ ਵੀ ਸਾਂਝਾ ਕੀਤਾ ਕਿਸ ਤਰੀਕੇ ਦੇ ਇਨਸਾਨ ਸੀ, ਕਿਉਂਕਿ ਜੀਵਨ ਭਰ ਉਹਨਾਂ ਨੇ ਲੋਕਾਂ ਦੀ ਸਰਵਿਸ ਦੇ ਵਿੱਚ ਨਿਭਾਤਾ, ਲੋਕਾਂ ਦੀ ਸੇਵਾ ਦੇ ਵਿੱਚ ਨਿਭਾ ਦਿੱਤਾ, ਪਰ ਮਰਨ ਤੋਂ ਬਾਅਦ ਔਰ ਮਰਨ ਤੋਂ ਪਹਿਲਾਂ ਹੀ ਇਹ ਫੈਸਲਾ ਜਿਹੜਾ ਕਿ ਨੇਕ ਫੈਸਲਾ ਲਿੱਤਾ ਕਿ ਆਪਣੀਆਂ ਅੱਖਾਂ ਦਾਨ ਕਰਕੇ ਜਾਣਗੇ, ਤਾਂ ਕਿ ਆਪਣਾ ਸਰੀਰ ਜਿਹੜਾ ਕਿ ਤਿਆਗ ਤਾਂ ਚੁੱਕੇ ਨੇ, ਪਰ ਆਪਣੀਆਂ ਅੱਖਾਂ ਹੀ ਜਿਹੜੀ ਜਿਸ ਦੇ ਨਾਲ ਕਿਸੇ ਨੂੰ ਇੱਕ ਨਵਾਂ ਜੀਵਨ ਮਿਲਿਆ, ਨਵਾਂ ਰੂਪ ਮਿਲਿਆ, ਔਰ ਉਹਨਾਂ ਅੱਖਾਂ ਦੀ ਰੋਸ਼ਨੀ ਦੇ ਨਾਲ ਹੀ ਜਿਹੜਾ ਸੁਨੇਹਾ ਵੀ ਇਹ ਦਿੱਤਾ ਜਾਂਦਾ ਹੈ ਕਿ ਜੇਕਰ ਜਿਹੜਾ ਸਰੀਰ ਹੈ ਉਹ ਮਿੱਟੀ ਬਣ ਜਾਏਗਾ, ਤਾਂ ਜਿਹੜੇ ਸਾਡੇ ਅੰਗ ਨੇ, ਜਾਣ ਤੋਂ ਪਹਿਲਾਂ ਹੀ ਡੋਨੇਸ਼ਨ ਕਿਉਂ ਜਿਹੜੀ ਉਹਨਾਂ ਦੀ ਨਾ ਕੀਤੀ ਜਾਵੇ? ਕਿਉਂ ਕਿਸੇ ਦੇ ਕੰਮ ਨਾ ਆਉਣ ਜਿਹੜੇ ਲੋੜਵੰਦ ਨੇ? ਜੇ ਕਿਸੇ ਨੂੰ ਅੱਖਾਂ ਦੇਖਣ ਨੂੰ ਮਿਲ ਜਾਣ ਤਾਂ ਸੋਚੋ ਜੀਵਨ ਕਿੰਨਾ ਸੁਖਾਲਾ ਹੋ ਜਾਏਗਾ। ਤਾਂ ਇਹ ਬਹੁਤ ਸੋਹਣਾ ਮੈਸੇਜ ਜਿਹੜਾ ਹੈ ਇੰਜੀਨੀਅਰ ਰਘਬੀਰ ਸਿੰਘ ਬਹਿਲ ਨੇ ਦਿੱਤਾ ਹੈ। ਔਰ ਉੱਥੇ ਹੀ ਡਾਕਟਰ ਰਮੇਸ਼ ਦੀ ਜੇਕਰ ਗੱਲਬਾਤ ਕੀਤੀ ਜਾਵੇ, ਉਹਨਾਂ ਦੇ ਵੱਲੋਂ ਵੀ ਇੱਕ ਪੁਨਰਜੋਤ ਸੇਵਾ ਸੁਸਾਇਟੀ ਜਿਹੜੀ ਕਿ ਜਿਸ ਦੇ ਵਿੱਚ ਡੋਨੇਸ਼ਨਸ ਨੂੰ ਲੈ ਕੇ ਬਹੁਤ ਸਾਰੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਲੋਕਾਂ ਨੂੰ ਸੁਚੇਤ ਵੀ ਕੀਤਾ ਜਾ ਰਿਹਾ। ਤਾਂ ਅਪਡੇਟ ਹੋਰ ਵੀ ਇਸ ਦੇ ਨਾਲ ਜੁੜੀ ਜ਼ਰੂਰ ਸਾਂਝੀ ਕਰਾਂਗੇ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।